ਸਤਿ ਸ਼੍ਰੀ ਅਕਾਲ ਜੀ, Sky News Punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਨਿਧੀ ਵਰਮਾ। ਐਸਜੀਪੀਸੀ ਪ੍ਰਧਾਨ ਦੇ ਵੱਲੋਂ ਨਵੇਂ ਨਿਰਦੇਸ਼ ਦਿੱਤੇ ਗਏ ਨੇ। ਦੱਸ ਦਈਏ ਕਿ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੋਣਾ ਦੇ ਵੱਲੋਂ ਇਹ ਨਿਰਦੇਸ਼ ਦਿੱਤੇ ਗਏ ਨੇ ਕਿ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਵਿਖੇ ਜਿੰਨੇ ਵੀ ਸੇਵਾਦਾਰ ਨੇ ਉਹ ਹੁਣ ਡਰੈਸ ਕੋਡ ਦੇ ਵਿੱਚ ਨਜ਼ਰ ਆਣਗੇ। ਉਹਨਾਂ ਸਾਰਿਆਂ ਦੇ ਲਈ ਹੁਣ ਡਰੈਸ ਕੋਡ ਕਰ ਦਿੱਤਾ ਗਿਆ, ਡਰੈਸ ਕੋਡ ਵੱਖਰਾ ਬਣਾ ਦਿੱਤਾ ਗਿਆ ਤੇ ਨਾਲ ਹੀ ਨਾਲ ਦਫ਼ਤਰ ਦੇ ਵਿੱਚ ਬੈਠੇ ਜਿੰਨੇ ਵੀ ਸਟਾਫ ਨੇ ਉਹ ਵੀ ਹੁਣ ਡਰੈਸ ਕੋਡ ਦੇ ਵਿੱਚ ਹੀ ਤੁਹਾਨੂੰ ਨਜ਼ਰ ਆਣਗੇ। ਦੱਸ ਦਈਏ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਇਹ ਨਿਰਦੇਸ਼ ਦਿੱਤੇ ਗਏ ਨੇ ਕਿ ਹੁਣ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਵਿਖੇ ਜਿੰਨੇ ਵੀ ਸੇਵਾਦਾਰ ਨੇ ਉਹ ਤੁਹਾਨੂੰ ਡਰੈਸ ਕੋਡ ਦੇ ਵਿੱਚ ਵੀ ਨਜ਼ਰ ਆਣਗੇ। ਦੱਸ ਦਈਏ ਨੀਲੇ ਰੰਗ ਦਾ ਚੋਲਾ, ਪੀਲੇ ਰੰਗ ਦੀ ਪੱਗ ਜਿਹੜੀ ਹੈ ਹੁਣ ਡਰੈਸ ਕੋਡ ਦੇ ਵਿੱਚ ਰੱਖੀ ਗਈ ਹੈ ਤੇ ਨਾਲ ਹੀ ਨਾਲ ਜਿਹੜਾ ਇੱਕ ਸਟਾਫ ਕਾਰਡ ਹੁੰਦਾ ਹੈ ਉਹ ਵੀ ਸਾਰਿਆਂ ਨੂੰ ਦਿੱਤਾ ਜਾਏਗਾ। ਸੇਵਾਦਾਰਾਂ ਲਈ ਇਹ ਸਾਰਾ ਕੁਝ ਲਾਜ਼ਮੀ ਹੋਵੇਗਾ। ਸੇਵਾਦਾਰਾਂ ਦੇ ਲਈ ਸ਼ਨਾਖਤੀ ਕਾਰਡ ਵੀ ਲਾਜ਼ਮੀ ਕਰ ਦਿੱਤਾ ਗਿਆ। ਦਫ਼ਤਰੀ ਸਟਾਫ ਨੂੰ ਵੀ ਇਹ ਡਰੈਸ ਕੋਡ ਲਾਜ਼ਮੀ ਕਰ ਦਿੱਤਾ ਗਿਆ। ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਉਹਨਾਂ ਦੇ ਵੱਲੋਂ ਇਹ ਨਿਰਦੇਸ਼ ਦਿੱਤੇ ਗਏ ਨੇ ਕਿ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਜਿੰਨੇ ਵੀ ਸੇਵਾਦਾਰ ਨੇ, ਜਿੰਨੇ ਵੀ ਦਫ਼ਤਰ ਦੇ ਹੋਰ ਸਟਾਫ ਨੇ, ਉਹ ਸਾਰੇ ਹੀ ਡਰੈਸ ਕੋਡ ਦੇ ਵਿੱਚ ਹੁਣ ਨਜ਼ਰ ਆਣਗੇ, ਜਿਸ ਦੇ ਵਿੱਚ ਨੀਲੇ ਰੰਗ ਦਾ ਚੋਲਾ, ਪੀਲੇ ਰੰਗ ਦੀ ਪੱਗ ਤੇ ਨਾਲ ਹੀ ਨਾਲ ਸੇਵਾਦਾਰਾਂ ਦਾ ਸ਼ਨਾਖਤੀ ਕਾਰਡ ਜਿਹੜਾ ਹੈ ਹਰ ਇੱਕ ਦੇ ਗਲੇ ਦੇ ਵਿੱਚ ਵੀ ਤੁਹਾਨੂੰ ਨਜ਼ਰ ਆਵੇਗਾ। ਤਾਂ ਇਸ ਨੂੰ ਲੈ ਕੇ ਜੋ ਗੱਲਬਾਤ ਦੱਸੀ ਗਈ ਹੈ, ਗੱਲਬਾਤ ਸਾਹਮਣੇ ਆਈ ਹੈ, ਜੋ ਹਦਾਇਤਾਂ ਦਿੱਤੀਆਂ ਗਈਆਂ ਨੇ ਜੋ ਸੇਵਾਦਾਰਾਂ ਨੂੰ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ ਵਿਖੇ ਗਰਮੀ ਦੇ ਵਿੱਚ ਸੰਗਤਾਂ ਦੀ ਜਿਹੜੀ ਆਮਦ ਆ ਬਹੁਤ ਜ਼ਿਆਦਾ ਹੋ ਗਈ ਆ। ਹੁਣ ਲਗਭਗ 9 ਫਰਵਰੀ ਤੋਂ ਸੰਗਤ ਦੀ ਜਿਹੜੀ ਆਮਦ ਆ ਬਹੁਤ ਜ਼ਿਆਦਾ ਆ। ਸੋ ਇਹ ਸੰਗਤ ਦੀ ਵੱਧ ਆਮਦ ਨੂੰ ਦੇਖਦੇ ਹੋਏ ਸਾਡੇ ਮਾਨਯੋਗ ਭਾਈ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੀ ਵੱਲੋਂ ਹੋਏ ਆਦੇਸ਼ਾਂ ਮੁਤਾਬਕ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਜਿੰਨੇ ਵੀ ਸਾਡੇ ਸਮੂਹ ਸਟਾਫ, ਸੇਵਾਦਾਰ, ਮੁਲਾਜ਼ਮ ਡਿਊਟੀ ਨਿਭਾ ਰਹੇ ਨੇ, ਉਹਨਾਂ ਸਾਰਿਆਂ ਲਈ ਆਪਣੇ ਸ਼ਨਾਖਤੀ ਕਾਰਡ ਡਿਊਟੀ ਦੌਰਾਨ ਪਹਿਨਣੇ ਜ਼ਰੂਰੀ ਕਰ ਦਿੱਤੇ ਹਨ। ਕੱਲ੍ਹ ਹੀ ਅਸੀਂ ਮੁਲਾਜ਼ਮਾਂ ਦੀ ਇੱਕ ਮੀਟਿੰਗ ਕਰਕੇ ਉਹਨਾਂ ਨੂੰ ਇਹ ਹਦਾਇਤਾਂ ਜਾਰੀ ਕਰ ਦਿੱਤੀਆਂ ਹਨ ਵੀ ਆਪਣੀ ਡਿਊਟੀ ਦੌਰਾਨ ਸਾਰੇ ਮੁਲਾਜ਼ਮਾਂ ਨੇ ਆਪਣੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਡਰੈਸ ਮਿਲਦੀ ਆ, ਉਹ ਡਰੈਸ ਪਹਿਨ ਕੇ ਆਪਣੇ ਆਪਣੇ ਸ਼ਨਾਖਤੀ ਕਾਰਡ ਪਹਿਨ ਕੇ ਡਿਊਟੀ ਕਰਨੀ ਆ। ਸੋ ਉਹ ਹਦਾਇਤਾਂ ਮੁਤਾਬਕ ਜਿਹੜੇ ਇਹ ਸਟਾਫ ਆ ਸਾਰਾ ਉਹ ਆਪਣੀ ਡਿਊਟੀ ਦੇ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਰਾਵੇ ਵਿੱਚ ਕੀ ਕੀ ਹੋਏਗਾ ਜੀ? ਪਹਿਰਾਵੇ ਦੇ ਵਿੱਚ ਕੀ ਕੁੜਤਾ ਪਜਾਮਾ ਜਾਂ ਪਜਾਮੀ?
ਪਹਿਰਾਵੇ ਦੇ ਵਿੱਚ ਜਿਹੜੇ ਵੱਖ ਵੱਖ ਆ, ਜਿਹੜਾ ਦਰਬਾਰ ਸਾਹਿਬ ਦੇ ਸਟਾਫ ਲਈ ਵੱਖਰਾ ਆ ਅਤੇ ਦਫ਼ਤਰੀ ਸਟਾਫ ਲਈ ਵੱਖਰਾ ਆ ਅਤੇ ਹਰੇਕ ਸਟਾਫ ਦਾ ਵੱਖਰਾ ਵੱਖਰਾ ਕੋਡ ਆ। ਜਿਵੇਂ ਕਿ ਕਲਰਕਾਂ ਲਈ ਵੱਖਰਾ ਕੋਡ ਰੱਖਿਆ ਗਿਆ। ਦਰਬਾਰ ਸਾਹਿਬ 'ਚ ਜਿਹੜੇ ਸਾਡੇ ਪਰਿਕਰਮਾ 'ਚ ਡਿਊਟੀ ਨਿਭਾ ਰਹੇ ਨੇ, ਉਹਨਾਂ ਨੂੰ ਨੀਲੇ ਚੋਲੇ, ਪਜਾਮੀ, ਜਿਹੜੀ ਕੇਸਰੀ ਦਸਤਾਰ ਸਜਾ ਕੇ ਜ਼ਰੂਰੀ ਆ, ਅਤੇ ਕਿਉਂਕਿ ਉੱਥੋਂ ਉਹਨਾਂ ਦੀ ਡਰੈਸ ਤੋਂ ਹੀ ਪਤਾ ਲੱਗਣਾ ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਸਟਾਫ ਹੈ, ਇਹ ਉਹਨਾਂ ਸੇਵਾ ਕਰ ਰਹੇ ਨੇ ਜੀ।